ਤਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਲਗਾਤਾਰ ਸਮਾਜ ਸੇਵੀਆਂ ਦੇ ਵੱਲੋਂ, ਸੇਵਾਦਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਪੰਜਾਬੀ ਗਾਇਕ ਵੀ ਸੇਵਾ ਦੇ ਹੱਕ ਵਿੱਚ ਉਤਰੇ ਹੋਏ ਨੇ, ਸੇਵਾ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਜੇਕਰ ਗਾਇਕ Mankirt Aulakh ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਮੁੜ ਸੇਵਾ 'ਚ ਯੋਗਦਾਨ ਪਾ ਰਿਹਾ ਹੈ ਅਤੇ ਦਸ ਟਰੈਕਟਰ ਉਹਨਾਂ ਨੇ ਸੇਵਾ ਲਈ ਦਿੱਤੇ ਨੇ ਇੱਕ ਫਾਊਂਡੇਸ਼ਨ ਨੂੰ। ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਕਿ ਪੰਜਾਬੀ ਗਾਇਕ Mankirt Aulakh ਫਿਰ ਡੇਰਾ ਬਾਬਾ ਨਾਨਕ ਦੇ ਪਹੁੰਚੇ, ਜਿੱਥੇ ਪਿੰਡ ਸ਼ਾਹਪੁਰ ਜਾਜਨ ਦੇ ਵਿੱਚ ਉਹਨਾਂ ਨੇ ਗੱਲ ਕਰਦੇ ਦੱਸੇ ਕਿ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਦਸ ਟਰੈਕਟਰ ਗਲੋਬਲ ਸਿੱਖ ਮਿਸ਼ਨ ਨੂੰ ਦਿੱਤੇ ਨੇ ਅਤੇ ਲਗਾਤਾਰ ਟਰੈਕਟਰ ਵੀ ਸੇਵਾ ਕਰਨ ਵਾਲੇ ਹਨ ਅਤੇ ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਦੇ ਨਾਲ ਕਿਸਾਨ ਦੀ ਜ਼ਰੂਰਤ ਹੋਏਗੀ, ਇਸ ਹਿਸਾਬ ਦੇ ਨਾਲ ਦਿੱਤੇ ਜਿਹੜੇ ਜਾਣਗੇ ਉਹ ਟਰੈਕਟਰ। ਤਾਂ ਨਾਲ ਹੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਅਪੀਲ ਕੀਤੀ ਹੈ ਕਿ ਛੋਟੇ ਕਿਸਾਨ ਜੋ ਇਸ ਸਮੇਂ ਹੜ੍ਹ ਦੀ ਮਾਰ ਝੱਲ ਰਹੇ ਨੇ, ਉਹਨਾਂ ਦਾ ਕਰਜ਼ ਮੁਆਫ ਕੀਤਾ ਜਾਵੇ ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਮਦਦ ਕੀਤੀ ਜਾਵੇ। Mankirt Aulakh ਦਾ ਕਹਿਣਾ ਹੈ ਕਿ ਉਹ ਹਰ ਘਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਜਿੱਥੇ ਜਿੱਥੇ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਪੰਜਾਬ ਵੀ ਕੋਈ ਨੁਕਸਾਨ ਦੀ ਪਰ ਪਰਵਾਹ ਨਹੀਂ ਕਰਦਾ। ਅੱਜ ਅਸੀਂ ਦਾਅਵੇ ਦੇ ਨਾਲ ਕਹਿੰਦੇ ਕਿ ਅੱਜ ਪੰਜਾਬ ਇਕੱਠਾ ਹੈ, ਪੰਜਾਬ ਦੀ ਜ਼ਿੰਦਗੀ ਫਿਰ ਤੋਂ ਸਮਾਨਾਂਤਰ ਹੋ ਜਾਏਗੀ, ਕਿਉਂਕਿ ਬਹੁਤ ਸਾਰੇ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਨੇ। ਅੱਜ ਪੰਜਾਬ ਦੇ ਵਿੱਚ ਏਕਾ। ਕੀ ਕੁਝ ਕਹਿਣਾ ਤੁਹਾਨੂੰ ਸੁਣਾਉਂਦੇ ਹਾਂ।
ਨਾ ਗਲੋਬਲ ਭਾਜੀ ਕਿੱਥੇ ਭਾਜੀ ਭਾਜੀ ਨਾ ਅਸੀਂ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹੈਗੀ। ਅਸੀਂ ਗਲੋਬਲ ਸਿੱਖ ਸੰਸਥਾ ਹੈ, ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ ਦਸ ਟਰੈਕਟਰ ਵੰਡ ਕੇ ਚੱਲੇ ਆ। ਉਦੋਂ ਬਾਅਦ ਬਾਬਾ ਜੀ ਭੂਰੀ ਭੂਰੀ ਵਾਲੇ ਸੰਤਾਂ ਨੂੰ ਆਰੇ ਭਾਈ ਸਾਹਿਬ, ਇਹਨਾਂ ਦੀ ਸੰਸਥਾ ਹੈ ਜੀ ਆਪਣੀ ਗਲੋਬਲ ਸਿੱਖਸ। ਤੇ ਉਦੋਂ ਬਾਅਦ ਜਿਵੇਂ ਦਸ ਟਰੈਕਟਰ ਇਹਨਾਂ ਨੂੰ ਦੇ ਕੇ ਚੱਲੇ ਆ, ਦਸ ਟਰੈਕਟਰ ਭੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ, ਦਸ ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ। ਫਿਰ ਜਿਵੇਂ ਦਸ ਟਰੈਕਟਰ ਭਾਜੀ ਉਹਨਾਂ ਨੂੰ ਫਿਰ ਦੇ ਗਏ। ਮੰਨ ਲਓ ਜਿੱਥੇ ਜਿੱਥੇ ਲੋੜ ਆ, ਪਹਿਲਾਂ ਤਾਂ ਇਕੱਲੇ ਮਾਝੇ 'ਚ ਲੋੜ ਸੀ, ਹੁਣ ਫਾਜ਼ਿਲਕੇ ਉਧਰ ਵੀ ਲੋੜ ਪੈ ਗਈ ਆ, ਉਧਰ ਵੀ ਬੰਨ੍ਹ ਟੁੱਟ ਗਿਆ। ਸੋ ਅਸੀਂ ਆਪਦੇ ਵੱਲੋਂ ਜੀ ਜਿੰਨੀ ਕੁ ਸਾਨੂੰ ਮੱਤ ਆ ਨਾ, ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਵੀ ਅਸੀਂ ਉਸ ਹਿਸਾਬ ਨਾਲ ਆਪਦਾ ਚੱਲ ਰਹੇ। ਨੈਕਸਟ ਸਟੈਪ ਆਈ ਆ ਜੀ, ਅੱਜ ਅਸੀਂ ਸੇਵਾ ਕਰਕੇ ਜਾਵਾਂਗੇ, ਫਿਰ ਲਾਉਣੇ ਉਹ ਫਿਰ ਦਸ ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ। ਤੇ ਸੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ, ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਹਾਂ, ਆਪਦੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ, ਸਲੂਟ ਕਰਦੇ ਹਾਂ, ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ। ਵਾਲੇ ਨਹੀਂ ਹੈਗੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜਾਂਗੇ। ਸਾਡੀ ਖਾਕੀ ਵਰਦੀ, ਸਾਡੀ ਪੁਲਿਸ, ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ। ਨਹੀਂ, ਅਸੀਂ ਪੰਜਾਬ ਦੇ ਬੱਚੇ ਆ, ਐ ਅਸੀਂ ਆਪਦੇ ਭਾਈ ਹੱਕ ਦੀ ਕਮਾਈ ਆ, ਮਿਹਨਤਾਂ ਦੀਆਂ ਰਾਤਾਂ ਨੂੰ ਜਾਗ ਜਾਗ, ਠੀਕ ਆ, ਚਾਰ ਚਾਰ ਸੌ ਮੀਟਰ ਕਿਲੋਮੀਟਰ ਸਫ਼ਰ ਕਰਕੇ, ਠੀਕ ਆ, ਗਾ ਗਾ ਕੇ, ਐਕਟਿੰਗ ਕਰ ਕਰਕੇ ਆਪਦੀ ਹੱਕ ਦੀ ਕਮਾਈ ਐ। ਐ ਕਿਵੇਂ ਕਿਸੇ ਨੂੰ ਹਨਾ, ਇੰਨੇ ਤਾਂ ਭਾਜੀ ਅਸੀਂ ਵੀ ਜੱਟ ਜ਼ਿਮੀਂਦਾਰ ਆ, ਅਸੀਂ ਕਿ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ, ਠੀਕ ਆ। ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ, ਠੀਕ ਆ। ਸਾਡੇ ਅੱਖਾਂ 'ਚ ਬੜੇ ਸੁਪਨੇ ਸੀ, ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ, ਠੀਕ ਆ। ਤੇ ਅਸੀਂ ਆਪਦੇ ਪੰਜਾਬ ਨਾਲ ਆ, ਪੰਜਾਬੀਅਤ ਨਾਲ ਆ, ਜਿੰਨੇ ਜੋਗੇ ਹੈਗੇ ਆ, ਠੀਕ ਆ। ਜਿੰਨੀ ਸਾਨੂੰ ਸਾਡਾ ਸਾਨੂੰ ਮੰਨ ਲਓ ਜਿੰਨੀ ਸਾਨੂੰ ਨੌਲੇਜ ਆ, ਸਮੱਤ ਆ, ਉਸ ਹਿਸਾਬ ਨਾਲ ਅਸੀਂ ਭਾਜੀ ਆਪਦੀ ਸੇਵਾ ਕਰਦੇ।
ਸਰ, ਸੇਵਾ 'ਚ ਰੁਕਾਵਟਾਂ ਵੀ ਪਾਈਆਂ ਜਾ ਰਹੀਆਂ?
ਭਾਜੀ ਕੋਈ ਰੁਕਾਵਟਾਂ ਨਹੀਂ ਆ, ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ, ਠੀਕ ਆ। ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਠੀਕ ਆ, ਉਹ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਨੇ, ਸਾਨੂੰ ਕਿਸੇ ਰੁਕਾਵਟ ਦਾ ਕੋਈ ਫਰਕ ਨਹੀਂ ਪੈਂਦਾ।
ਅੱਜ ਪੰਜਾਬ ਦੀ
ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਿਹਾ। ਪੰਜਾਬ ਨੂੰ ਨਾਲ ਜਿਵੇਂ ਅਸੀਂ ਮਦਦ ਕਰ ਰਹੇ ਹਾਂ, ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ। ਅਸੀਂ ਪੰਜਾਬ ਦੇ ਬੱਚੇ ਹਾਂ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਠੀਕ ਆ। ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ, ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ, ਕਹਿੰਦੇ ਇੰਨੀਆਂ ਇੰਨਾ ਸਿਸਟਮ ਹੋ ਗਿਆ, ਠੀਕ ਆ। ਇਹ ਪੰਜਾਬ ਤੁਹਾਨੂੰ ਮੈਂ ਪੰਦਰਾਂ ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ। ਇਹ ਪੰਦਰਾਂ ਦਿਨ ਚਲੋ ਮੈਂ ਜ਼ਿਆਦਾ ਕਹਿ ਦੇ ਆ, ਜਿਵੇਂ ਪਾਣੀ ਸੁੱਕਦਾ, ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ, ਠੀਕ ਆ। ਪੰਜਾਬ ਕਿਸੇ ਤੋਂ ਨਾ ਕਦੇ ਦਬਿਆ। ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ, ਦੂਜੀਆਂ ਕੰਟਰੀਆਂ 'ਚ ਜਾ ਜਾ ਸੇਵਾ ਕੀਤੀ, ਆਪਣੇ ਦਰਬਾਰ ਸਾਹਿਬ ਖੁੱਲ੍ਹਾ ਲੰਗਰ, ਆਪਣੀ ਕੌਣ ਰੀਸ ਕਰ ਲੂਗਾ ਕੋਈ, ਠੀਕ ਆ। ਇਹ ਬੜੀ ਬਖਸ਼ਿਆ। ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ, ਠੀਕ ਆ। ਇਹ ਗੱਲਾਂ ਉਹ ਜਿਵੇਂ ਹੁੰਦਾ ਨਾ, ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ, ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ, ਠੀਕ ਆ। ਉਹ ਗੱਲ ਆ ਪੰਜਾਬ ਦੀ। ਪੰਜਾਬ ਨੇ ਨਹੀਂ ਇਹ ਪ੍ਰਵਾਹ ਪ੍ਰੂਵ ਕਰਨੀ ਵੀ ਪਾਣੀ, ਇਹ ਗੱਲਾਂ ਹੀ ਹੋਣੀਆਂ ਪੰਜਾਬ। ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ, ਸਾਡੇ ਸੀਐਮ ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇਹ ਇੱਕ ਮੈਂ ਤਾਂ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਤਗੜੀ ਸੀਟ ਤੇ ਬਹਾਇਆ। ਸੋ ਜਿਹੜੇ ਛੋਟੇ ਜ਼ਿਮੀਂਦਾਰ ਆ, ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ, ਵੀ ਉਹ ਮਾਫ ਕੀਤਾ ਜਾਵੇ।